Honorable Mister Justice Harsimran Singh Sethi, Judge, Honorable Punjab High Court, Administrative Judge, Session Judge Gurdaspur, Gurdaspur court inspection ਕਰਨ ਲਈ ਆਏ ਹੋਏ ਹਨ। ਅੱਜ ਇਸ ਮੌਕੇ ਉਹਨਾਂ ਨੇ ਵਲਨਰੇਬਲ ਵਿਟਨੈਸ ਡੈਪੋਜੀਸ਼ਨ ਸੈਂਟਰ, ਜੋ ਕਿ ਗੁਰਦਾਸਪੁਰ ਵਿੱਚ ਆਨਰੇਬਲ ਸੁਪਰੀਮ ਕੋਰਟ ਦੇ ਹੁਕਮਾਂ ਦੇ ਮੁਤਾਬਕ ਐਸਟੈਬਲਿਸ਼ ਕੀਤਾ ਗਿਆ ਹੈ, ਉਸ ਦਾ ਉਦਘਾਟਨ ਕੀਤਾ ਹੈ। ਉਸ ਸੈਂਟਰ ਵਿੱਚ ਜਿਹੜੇ ਵਲਨਰੇਬਲ ਵਿਟਨੈਸ ਹੁੰਦੇ ਹਨ, ਜਿਨ੍ਹਾਂ ਨੂੰ ਥ੍ਰੈਟ ਹੁੰਦੀ ਹੈ, ਡਰ ਹੁੰਦਾ ਹੈ, ਉਹਨਾਂ ਪਿੱਛੇ ਸਪੈਸ਼ਲ ਪ੍ਰਬੰਧ ਕੀਤਾ ਗਿਆ ਹੈ ਕਿ ਉਹਨਾਂ ਵਿਟਨੈਸ ਨੂੰ ਅਸੀਂ ਅਲੱਗ ਰਸਤੇ ਤੋਂ ਲੈ ਕੇ, ਤਾਂ ਕਿ ਕੋਈ ਪਬਲਿਕ ਉਹਨਾਂ ਨੂੰ ਕੰਟੈਕਟ ਨਾ ਕਰ ਸਕੇ, ਮੁਲਜ਼ਮ ਉਹਨਾਂ ਤੇ ਕੋਈ ਪ੍ਰਭਾਵ ਨਾ ਪਾ ਸਕੇ, ਰਸਤੇ 'ਤੇ ਲਿਆ ਕੇ ਅਸੀਂ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰੀਏ। ਜਿੰਨੀ ਦੇਰ ਤੱਕ ਉਹਨਾਂ ਦਾ ਕੋਰਟ ਦੇ ਵਿੱਚ ਕੇਸ ਨਹੀਂ ਆਉਂਦਾ, ਉਨੀ ਦੇਰ ਤੱਕ ਵਿਟਨੈਸ ਦੇ ਬੈਠਣ ਦਾ ਅਲੱਗ ਪ੍ਰਬੰਧ ਹੈ, ਜਿੱਥੇ ਕਿ ਉਹ ਆਰਾਮ ਨਾਲ ਬੈਠ ਕੇ ਆਪਣੇ ਕੇਸ ਦੀ ਵੇਟ ਕਰ ਸਕਦਾ ਹੈ ਤੇ ਆਰਾਮ ਨਾਲ ਉਹ ਗਵਾਹੀ ਦੇ ਸਕਦਾ ਹੈ, ਤੇ ਜੇ ਚਾਹਵੇ ਤਾਂ ਉਹਦੀ ਗਵਾਹੀ ਅਸੀਂ ਵੀਸੀ ਰਾਹੀਂ ਵੀ ਉਸ ਕਮਰੇ 'ਚ ਲਿਖ ਸਕਦੇ ਹਾਂ। ਉਸ ਦਾ ਉਦਘਾਟਨ ਕੀਤਾ ਗਿਆ ਸਾਹਮਣੇ ਤੇ ਕੋਰਟ ਦੀ ਇੰਸਪੈਕਸ਼ਨ।
Thank you sir.